ਸਭ ਦਾ ਅਵਤਾਰ, ਰੂਹਾਨੀਅਤ ਦੇ ਭੰਡਾਰ, ਕਲਯੁਗ ਕੇ ਮੋਹਿਤ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰ ਜੀ ਇਸ ਸ਼ਬਦ ਰਾਹੀਂ ਜੋ ਬਖਸ਼ਿਸ਼ਾਂ ਕਰ ਰਹੇ ਨੇ, ਆਓ ਆਪਣੇ ਹਿਰਦੇ ਰੂਪੀ ਝੋਲੀ ਵਿੱਚ ਪਵਾਉਣ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਨਾਨਕ ਸੋ ਸਾਲਾਹੀਐ ਜਿਸ ਵਸ ਸਭ ਕਿਛ ਹੋਏ, ਤਿਸੈ ਸਰੇਵ ਹੋ ਪ੍ਰਾਣੀਓ ਤਿਸ ਬਿਨ ਅਵਰ ਨ ਕੋਏ। ਸਤਿਗੁਰ ਜੀ ਬਖਸ਼ਿਸ਼ ਕਰ ਰਹੇ ਨੇ, ਸੋ ਸਾਲਾਹੀਐ। ਕਹਿਣ ਵਾਲੇ ਨੇ ਤੀਜੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੀਜੇ ਸਰੂਪ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ, ਉਸ ਨੂੰ ਸਲਾਹੋ, ਸੇ ਨਹੀਂ ਸੋ ਸਾਲਾਹੀਐ। ਅਸੀਂ ਸੇ ਸਲਾਉਂਦੇ ਹਾਂ, ਉਸ ਨੂੰ ਸਲਾਹੀਏ, ਉਸ ਦੀ ਸਿਫਤਾਂ ਕਰੀਏ, ਉਹਦੀ ਵਡਿਆਈ ਕਰੀਏ ਜਿਹਦੇ ਹੱਥ ਵਿੱਚ ਸਾਰਾ ਕੁਝ ਹੈ। ਉਹ ਪਰਮੇਸ਼ਰ ਹੈ ਜਿਹਦੇ ਹੱਥ ਵਿੱਚ ਸਾਰਾ ਕੁਝ ਹੈ, ਉਹਨੂੰ ਸਲਾਹ। ਗੁਰੂ ਹੈ ਜਿਹਦੇ ਹੱਥ ਵਿੱਚ ਸਾਰਾ ਕੁਝ ਹੈ, ਉਹਨੂੰ ਸਲਾਹ। ਭਗਤ ਹੈ ਜਿਹਦੇ ਹੱਥ ਵਿੱਚ ਸਾਰੇ ਕੁਝ ਦਾ ਮਾਲਕ ਹੀ ਉਹਦੇ ਵੱਸ ਵਿੱਚ ਹੈ। ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਜਿਹੜਾ ਸਭ ਕੁਝ ਕਰਨੇ ਵਾਲਾ ਉਹ ਭਗਤਾਂ ਦੇ ਵੱਸ ਵਿੱਚ ਹੈ। ਭਗਤ ਨਹੀਂ ਕਹਿੰਦਾ ਮੇਰੇ ਵੱਸ ਵਿੱਚ ਹੈ, ਉਹ ਪਰਮੇਸ਼ਰ ਆਪ ਕਹਿੰਦਾ। ਭਗਤਾਂ ਦੇ ਆਪ ਵਿੱਚ ਵੱਸ ਵਿੱਚ ਹੈ ਸਾਰੀ ਪਾਵਰ, ਸਾਰੀ ਸ਼ਕਤੀ। ਉਸ ਨੂੰ ਸਲਾਹ, ਸੋ ਸਾਲਾਹੀਐ। ਪਰਮਾਤਮਾ ਵੀ ਇੱਕ ਹੈ ਸੋ ਹੈ, ਗੁਰੂ ਵੀ ਇੱਕ ਹੈ ਸੋ ਹੈ, ਭਗਤ ਵੀ ਇੱਕ ਹੀ ਹੈ, ਕਿਉਂਕਿ ਬਹੁਤੇ ਭਗਤ ਹੁੰਦੇ ਹੀ ਨਹੀਂ, ਵਿਰਲੇ ਵਿਰਲੇ ਹੁੰਦੇ ਨੇ। ਤਾਂ ਸਾਨੂੰ ਮਿਲ ਗਏ ਨੇ ਇੰਨੇ ਭਗਤ ਇਕੱਠੇ ਹੀ ਨਹੀਂ ਹੁੰਦੇ ਨੇ। ਸਤਿਗੁਰੂ ਜੀ ਕਹਿੰਦੇ ਨੇ ਉਸ ਨੂੰ ਮਾਲਕ ਨੂੰ, ਪਰਮਾਤਮਾ ਨੂੰ ਸਲਾਹ। ਕਿਉਂ? ਜਿਹਦੇ ਹੱਥ ਵਿੱਚ ਵਸ ਵਿੱਚ ਸਭ ਕੁਝ ਹੈ। ਜਿਸ ਵਸ ਜਿਸ ਵਸ ਸਭ ਕਿਛ ਹੋਏ, ਸਭ ਕੁਝ ਉਹਦੇ ਵਸ। ਸਭ ਕੁਝ ਵਸ ਹੋਣ ਵਾਲਾ ਕਹਿੰਦਾ ਮੈਂ ਭਗਤਾਂ ਦੇ ਵਸ ਵਿੱਚ ਹਾਂ, ਮੈਂ ਭਗਤ ਵਿੱਚ ਆਪਣਾ ਆਪ ਰੱਖਿਆ ਹੋਇਆ, ਮੈਂ ਗੁਰੂ ਵਿੱਚ ਆਪਣਾ ਆਪ ਰੱਖਿਆ ਹੋਇਆ, ਮੈਂ ਸੰਤ ਵਿੱਚ ਰੱਖਿਆ ਹੋਇਆ ਆਪਣਾ ਆਪ। ਸੰਤ ਤੁਝੀ ਤਨ ਸੰਗਤ ਪ੍ਰਾਣ, ਸੰਤ ਹੀ ਤੇਰਾ ਤਨ ਹੈ, ਉਹਦਾ ਉਹ ਨਿਰੰਕਾਰ ਹੈ, ਉਹਦਾ ਤਨ ਸੰਤ ਹੈ, ਉਹਦੇ ਵਸ ਵਿੱਚ ਹੈ ਸਭ ਕੁਝ। ਤਿਸੈ ਸਰੇਵਹੁ ਪ੍ਰਾਣੀਓ ਤਿਸ ਬਿਨ ਅਵਰ ਨ ਕੋਇ। ਉਸ ਨੂੰ ਯਾਦ ਕਰੋ, ਉਸ ਤੋਂ ਬਿਨਾਂ ਭਗਤ ਵੀ ਉਸ ਤੋਂ ਬਿਨਾਂ ਨਹੀਂ ਹੈ। ਗੁਰੂ ਵੀ ਉਹਨੇ ਆਪਣਾ ਰੂਪ ਬਣਾਇਆ ਹੈ। ਜੇ ਉਹਨੇ ਐਡੀ ਵੱਡੀ ਪਰਬਲ ਮਾਇਆ ਬਣਾਈ ਹੈ ਨਾ ਸੰਸਾਰ ਨੂੰ ਭੁਲਾਉਣ ਵਾਸਤੇ ਤੇ ਸੰਸਾਰ ਨੂੰ ਚਲਾਉਣ ਵਾਸਤੇ, ਚੱਲਦਾ ਹੀ ਭੁੱਲ ਕੇ ਹੈ। ਤੇ ਗੁਰੂ ਬਣ ਕੇ ਉਪਦੇਸ਼ਣ ਵੀ ਆਇਆ ਯਾਦ ਦਿਵਾਉਣ ਵਾਸਤੇ, ਇਸ ਕਰਕੇ ਉਹਨੂੰ ਦੋਸ਼ ਨਹੀਂ ਜਾਂਦਾ। ਉਤਨਾ ਹੀ ਵੱਡਾ, ਮਾਇਆ ਤੋਂ ਵੀ ਵੱਡਾ, ਕਿਉਂਕਿ ਮਾਇਆ ਗੁਰੂ ਦੇ ਚਰਨਾਂ ਵਿੱਚ ਹੈ, ਭਗਤ ਦੇ ਚਰਨਾਂ ਵਿੱਚ ਹੈ।
ਉਸ ਅਵਸਥਾ ਨੂੰ ਲੈਵਲ ਕੀਤਾ ਹੋਇਆ ਭਗਤ ਨੇ, ਵਾਹਿਗੁਰੂ ਨੇ, ਪਰਮੇਸ਼ਰ ਨੇ, ਗੁਰੂ ਨੇ। ਇਸ ਕਰਕੇ ਉਸ ਨੂੰ ਯਾਦ ਕਰੋ, ਉਸ ਤੋਂ ਬਿਨਾ ਕੋਈ ਨਹੀਂ। ਜੇ ਭਗਤ ਬਣਿਆ ਉਸ ਤੋਂ ਬਿਨਾ ਨਹੀਂ ਬਣਿਆ, ਜੇ ਕਿਸੇ ਨੇ ਜਪਿਆ ਉਸ ਤੋਂ ਬਿਨਾ ਨਹੀਂ ਜਪਿਆ। ਤੁਧ ਬਿਨ ਕੌਣ ਰਿਝਾਵੈ ਤੋਹੇ। ਅਸਲ ਵਿੱਚ ਉਹ ਆਪ ਹੀ ਬੈਠ ਕੇ ਕਿਸੇ ਦੇ ਹਿਰਦੇ ਵਿੱਚ ਜਪਣ ਲੱਗ ਜਾਂਦਾ ਹੈ, ਹੋਰ ਕੁਝ ਨਹੀਂ। ਸਾਧ ਸੰਗਤ ਜੀ, ਆਪ ਤੋਂ ਕੁਝ ਨਹੀਂ ਹੁੰਦਾ। ਸੋ ਕਿਛ ਨਾਹੀ ਜੋ ਮੈਂ ਤੇ ਹੋਵੈ, ਮੇਰੇ ਕੋਲੋਂ ਕੁਝ ਨਹੀਂ ਹੋ ਸਕਦਾ, ਕੁਝ ਵੀ ਨਹੀਂ ਹੁੰਦਾ। ਤੇ ਉਹ ਚਾਹੁੰਦਾ ਹੈ ਸਾਧ ਸੰਗਤ ਜੀ ਸਰੀਰ ਵੀ ਠੀਕ ਨਾ ਹੋਵੇ ਫਿਰ ਵੀ ਕਰੀ ਜਾਂਦਾ, ਫਿਰ ਵੀ ਕਰਾ ਲੈਂਦਾ। ਸੋ ਉਸ ਨੂੰ ਜੀ ਜਿਸ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ। ਗੁਰਮੁਖ ਹਰ ਪ੍ਰਭ ਮਨ ਵਸੈ ਤਾਂ ਸਦਾ ਸਦਾ ਸੁਖ ਹੋਏ। ਪਰ ਉਹ ਪਰਮਾਤਮਾ ਗੁਰੂ ਰਾਹੀਂ ਕਿਸੇ ਦੇ ਮਨ ਵਿੱਚ ਵਸੇ ਤਾਂ ਸਦਾ ਆਨੰਦ ਹੁੰਦਾ। ਫਿਰ ਕਿਤਨਾ ਹੀ ਦੁੱਖ ਹੈ, ਆਨੰਦ ਹੈ। ਕਿਸੇ ਹਾਲਤ ਵਿੱਚ ਵੀ ਸਰੀਰਕ ਦੁੱਖ ਹੈ, ਸਰੀਰਕ ਗਰੀਬੀ ਹੈ, ਸਰੀਰ ਦੀ ਵੀ ਗਰੀਬੀ ਹੈ, ਸਰੀਰ ਠੀਕ ਨਹੀਂ ਰਹਿੰਦਾ, ਗਰੀਬ ਹੈ ਉਹ, ਸਰੀਰ ਕਰਕੇ ਗਰੀਬ ਹੈ। ਮਨ ਦੀ ਗਰੀਬੀ ਹੈ, ਮਨ ਨਹੀਂ ਕਿਸੇ ਪਾਸੇ ਨੂੰ ਤੁਰਦਾ, ਰਾਜੀ ਨਹੀਂ ਰਹਿੰਦਾ, ਮਨ ਦੀ ਗਰੀਬੀ ਹੈ। ਧਨ ਦੀ ਗਰੀਬੀ ਹੈ, ਧਨ ਨਹੀਂ ਮਿਲਦਾ। ਦਮੜਾ ਪੱਲੇ ਨਾ ਪਵੈ ਨਾ ਕੋਈ ਬੰਧੈ ਧੀਰ। ਸਤਿਗੁਰੂ ਜੀ ਨੇ ਬਾਣੀ ਵਿੱਚ ਪਹਿਲੇ ਹੀ ਰਾਗ ਵਿੱਚ ਕਿਹਾ, ਤਿੰਨ ਤਰ੍ਹਾਂ ਦੀ ਗਰੀਬੀ ਹੈ। ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸਨ, ਕਹਿੰਦੇ ਪਾਤਸ਼ਾਹ ਸਰੀਰ ਦੀ ਗਰੀਬੀ ਨਾ ਦਈ, ਧਨ ਸਰੀਰ ਦੁਆਰਾ ਕਮਾਇਆ ਜਾਂਦਾ ਹੈ ਤੇ ਇੱਕ ਤੰਦਰੁਸਤ ਸਰੀਰ ਵਿੱਚ ਹੀ ਤੰਦਰੁਸਤ ਮਨ ਹੁੰਦਾ ਹੈ। ਸਰੀਰ ਦੀ ਗਰੀਬੀ ਸਭ ਤੋਂ ਵੱਡੀ ਗਰੀਬੀ ਕਹੀ ਗਈ ਹੈ। ਸਤਿਗੁਰੂ ਜੀ ਕਹਿੰਦੇ ਨੇ ਉਹ ਮਨ ਵਿੱਚ ਤਾਂ ਵਸਦਾ ਜੇ ਗੁਰੂ ਕਿਰਪਾ ਕਰਦਾ। ਗੁਰੂ ਕਿਵੇਂ ਕਿਰਪਾ ਕਰਦਾ? ਜਦੋਂ ਗੁਰੂ ਤੋਂ ਵਾਰਨੇ ਜਾਂਦਾ ਹੈ ਕੋਈ, ਗੁਰੂ ਦੀ ਸੇਵਾ ਵਿੱਚ ਰਹਿੰਦਾ ਹੈ, ਹੋਰ ਸੇਵਾ ਨੂੰ ਛੱਡ ਕੇ ਗੁਰੂ ਸੇਵਾ ਵਿੱਚ ਹੋ ਜਾਂਦਾ। ਸਤਿਗੁਰ ਸੇਵਨ ਆਪਣਾ ਤਿਨਾ ਵਿਟੋ ਹੋ ਵਾਰਿਆ, ਸਤਿਗੁਰੂ ਜੀ ਕਹਿੰਦੇ ਨੇ। ਹੁਣ ਗੁਰੂ ਵਾਰ ਵਾਰਨੇ ਜਾਂਦਾ ਜਿਸ ਤੋਂ ਪਰਮਾਤਮਾ ਵਾਰਨੇ ਜਾਂਦਾ, ਪਰਮਾਤਮਾ ਵਾਰਨੇ ਜਾਂਦਾ, ਭਗਤ ਸੰਤ ਵਾਰਨੇ ਜਾਂਦਾ, ਸਾਰੀ ਤਾਕਤ ਉੱਥੇ ਆ ਗਈ। ਗੁਰੂ ਵਿਟੋਂ ਵੀ ਵਾਰਨੇ ਜਾਂਦਾ, ਤਿਨਾ ਵਿਟੋਂ ਬਲ ਜਾਓ, ਮੈਂ ਗੁਰੂ ਸਾਹਿਬ ਕਹਿ ਰਹੇ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ।
ਸੋ ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ, ਔਰ ਇਹ ਨਹੀਂ ਕੁਰਬਾਨ ਹੋਏ ਨੇ, ਕੁਰਬਾਨ ਕੀਤਾ ਹੈ ਗੁਰੂ ਨੇ। ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤਚਾਰ। ਅੱਜ ਮੇਰੇ ਪਾਤਸ਼ਾਹ ਇਹ ਰਾਤ ਜਿਹੜੀ ਚੱਲ ਰਹੀ ਹੈ, ਇਸ ਰਾਤ ਨੂੰ ਸਭ ਕੁਝ ਵਾਰ ਕੇ ਤੁਰੇ ਨੇ। ਮੇਰਾ ਪਾਤਸ਼ਾਹ ਵਾਰਿਆ ਉਹਨਾਂ ਨੇ। ਤਿੰਨ ਤਿੰਨਾਂ ਵਿਟੋਂ ਹੋ ਵਾਰਿਆ, ਵਾਰ ਕੇ ਸਭ ਕੁਝ। ਉਹ ਆਨੰਦਾਂ ਦੀ ਪੁਰੀ ਨੂੰ ਵੀ ਵਾਰ ਦਿੱਤਾ। ਪਿਆਰੇ ਪਿਆਰੇ ਸਿੱਖ, ਲਾਲ, ਪਿਤਾ, ਮਾਤਾ, ਕੁਝ ਵੀ ਰੱਖਿਆ ਹੀ ਕੀ ਹੈ? ਕੁਝ ਵੀ ਨਹੀਂ। ਤੇ ਮੰਗਿਆ ਕੀ ਹੈ ਸਾਡੇ ਤੋਂ? ਕੁਝ ਵੀ ਨਹੀਂ। ਬਸ ਇੱਕ ਆ ਮੰਗਿਆ ਵੀ ਜਦੋਂ ਤੂੰ ਮੇਰੇ ਕੋਲ ਆਵੇਂ ਤੇ ਸ਼ਸਤਰ ਤੇ ਕੇਸ ਹੋਵਣ ਤੇਰੇ ਕੋਲ। ਯਹਾ ਮਮ ਆਗਿਆ ਸੁਣੋ ਮੇਰੇ ਪਿਆਰੇ, ਬਿਨਾ ਤੇਗ ਕੇਸੰ ਮੈਂ ਦਿਓ ਨਾ ਦਿਦਾਰੇ। ਹੁਣ ਉਹਦੇ ਦਿਦਾਰੇ ਕਿੱਥੇ ਹੋਣੇ ਨੇ? ਕੌਣ ਹੈ ਉਹਦਾ? ਆਪਾਂ ਕਹਿੰਦੇ ਆ ਕਹਿੰਦੇ ਆ ਮੰਨਦਾ ਕੋਈ ਵਿਰਲਾ ਹੈ। ਦਸਾਂ ਪਾਤਸ਼ਾਹੀਆਂ ਕੀ ਜੋਤ ਦਸੇ ਗੁਰੂ ਸਾਹਿਬ ਨੇ। ਫਿਰ ਇਹਦੇ ਦੀਦਾਰ ਕਰਨ ਆਉਂਦੇ ਆ। ਸਾਡੇ ਕੋਲ ਕੇਸ ਹੋਣੇ ਚਾਹੀਦੇ ਨੇ ਤੇ ਸਾਡੇ ਕੋਲ ਤੇਗ ਹੋਣੀ ਚਾਹੀਦੀ ਹੈ। ਇਹ ਦੋ ਚੀਜ਼ਾਂ ਤੋਂ ਬਿਨਾਂ ਮੈਂ ਦਰਸ਼ਨ ਨਹੀਂ ਦਿੰਦਾ। ਸਭ ਕੁਝ ਵਾਰਿਆ ਦੀ ਗੱਲ ਹੈ। ਅੱਜ ਮੇਰੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਬਿਲਕੁਲ ਕੋਈ ਨਹੀਂ ਸੀ ਨਾਲ। ਸਿੱਖ ਮਿਲਦੇ ਨੇ ਅੱਜ ਦੀ ਸਵੇਰ ਨੂੰ, ਫਿਰ ਮਿਲਣਗੇ ਅੱਗੇ। ਅੱਜ ਦੀ ਰਾਤ ਵਿੱਚ ਕੋਈ ਨਹੀਂ। ਇਹ ਦੋ ਰਾਤਾਂ ਮਾਛੀਵਾੜੇ ਦੇ ਵਿੱਚ ਪਾਤਸ਼ਾਹ ਨੇ ਬਤੀਤ ਕਰੀ, ਇੱਕ ਨਗਰ ਵਿੱਚ। ਇਹ ਅੱਜ ਦੀ ਰਾਤ ਕੋਈ ਸਾਥ ਨਹੀਂ, ਸੱਤਰ ਤੇ ਨੇ। ਅੱਜ ਦੀ ਰਾਤ ਮੇਰੇ ਪਾਤਸ਼ਾਹ ਯਾਰੜੇ ਦਾ ਸਾਨੂੰ ਸੱਥਰ ਚੰਗਾ। ਪੈਰ ਵਿੱਚ ਜੋੜਾ ਵੀ ਨਹੀਂ ਹੈ, ਇੱਥੇ ਪੈਰ ਵਿੱਚ ਜੋੜਾ ਵੀ ਨਹੀਂ ਸੀ ਇਸ ਰਾਤ। ਤੇ ਸਾਧ ਸੰਗਤ ਜੀ, ਅਸੀਂ ਗੱਡੀਆਂ ਵਿੱਚ ਜਾਂਦੇ ਹਾਂ ਚਮਕੌਰ ਸਾਹਿਬ ਤੋਂ ਮਾਛੀਵਾੜੇ ਨੂੰ ਜਾਂਦੇ ਵੀ ਤਕਰੀਬਨ ਹਰ ਸਾਲ। ਪਿਛਲੇ ਸਾਲ ਸ਼ਾਇਦ ਅਸੀਂ ਨਹੀਂ ਗਏ ਇਹਨਾਂ ਦਿਨਾਂ ਵਿੱਚ, ਇਹਨਾਂ ਦਿਨਾਂ ਵਿੱਚ ਹੀ ਹੈ ਜੋ ਰੰਗ ਉੱਥੇ। ਤੇ ਉਹ ਮੇਰਾ ਪਾਤਸ਼ਾਹ ਸੀ, ਅਹਿਸਾਸ ਕਰਾਉਂਦੇ ਜਾਂਦੇ ਆ ਬੱਚਿਆਂ ਨੂੰ, ਪਰਿਵਾਰ ਨੂੰ, ਵੀ ਦੇਖੋ ਹੁਣ ਵੀ ਤੁਸੀਂ ਖੱਬੇ ਹੱਥ ਦੇਖੀ ਜਾਓ, ਸੱਜੇ ਹੱਥ ਅਲੱਗ ਰਸਤਾ ਹੈ ਸਤਿਗੁਰੂ ਜੀ ਦਾ ਆਉਣ ਦਾ, ਇਹ ਜਾਣ ਦਾ ਇੱਧਰ। ਜਦੋਂ ਅਨੰਦਪੁਰ ਤੋਂ ਆਏ ਪਾਤਸ਼ਾਹ, ਅਹਿਸਾਸ ਵਿੱਚ ਹੋਵੇ ਸਾਧ ਸੰਗਤ ਜੀ, ਵਾਰ ਕੇ ਗਏ ਨੇ ਸਭ ਕੁਝ। ਅੱਜ ਦੇ ਦਿਨ ਬਿਲਕੁਲ ਸੁਰਖਰੂ ਸੁਰਖਰੂ ਹੋ ਕੇ, ਫਿਰ ਕੋਈ ਸਿਕਵਾ ਨਹੀਂ, ਬਲਕਿ ਯਾਰੜੇ ਦਾ ਸਾਨੂੰ ਸੱਥਰ ਚੰਗਾ, ਅਸੀਂ ਸੋਹਣੀਆਂ ਸੋਹਣੀਆਂ ਸੇਜਾਂ ਤੋਂ ਆਏ।
ਕੁਝ ਨਹੀਂ ਹੈ। ਫਿਰ ਕਿੰਨੇ ਕਿੰਨੇ ਬਸਤਰ, ਬਸਤਰ ਕਹਿੰਦੇ ਸਾਰੇ ਜਾਮਾ ਲੀਰੋ ਲੀਰ ਹੋ ਗਿਆ ਸੀ, ਇਤਿਹਾਸ ਕਹਿੰਦਾ, ਕੰਡਿਆਂ ਦੇ ਵਿੱਚ, ਝਾੜੀਆਂ ਦੇ, ਤੇ ਪੈਰ ਕੈਸੇ ਹੋ ਗਏ ਸਨ ਪਾਤਸ਼ਾਹ ਦੇ। ਅੱਜ ਦੀ ਸਵੇਰ ਨੂੰ ਉਸ ਖੂਹ ਤੇ ਅਸੀਂ ਖੜ ਕੇ ਦੱਸਿਆ, ਗੁਲਾਬੇ ਦੇ ਖੂਹ ਤੇ, ਮੈਂ ਕਿਹਾ ਉਸ ਜੰਡ ਸਾਹਿਬ ਤੋਂ ਲੈ ਕੇ ਖੂਹ ਤੱਕ ਸਤਿਗੁਰੂ ਜੀ ਤੁਰ ਨਹੀਂ ਸਕੇ ਸਨ, ਐਸੇ ਪੈਰ ਸਨ। ਭਾਈ ਦਇਆ ਸਿੰਘ।